ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. So ਅੱਜ ਦਾ ਜਿਹੜਾ ਵਲੌਗ ਆ ਮੈਂ ਸਵੇਰ ਤੋਂ ਸ਼ੁਰੂ ਕਰਨ ਲੱਗੀ ਆ ਤੇ ਅੱਜ ਦਿਨ ਹੈਗਾ ਆ ਸੋਮਵਾਰ ਦਾ ਤੇ ਕੱਲ੍ਹ ਸੀਗਾ ਸੰਡੇ। ਸੋ ਅੱਜ ਬੱਚਿਆਂ ਨੇ ਜਾਣਾ ਆ ਸਕੂਲ ਤੇ ਫਟਾਫਟ ਜਿਹੜਾ ਆ ਉਹ ਮੈਂ ਸਭ ਤੋਂ ਪਹਿਲਾਂ ਧਰਨੀ ਆ ਚਾਹ। ਸਭ ਤੋਂ ਪਹਿਲਾਂ ਜਿਹੜਾ ਕੰਮ ਹੁੰਦਾ ਚਾਹ ਬਣਾਉਣ ਦਾ। ਤੇ ਕੱਲ੍ਹ ਸੰਡੇ ਸੀਗਾ ਤੇ ਕੱਲ੍ਹ ਸ਼ਾਮੀ ਨਾ ਸਮੋਸੇ ਲਿਆਂਦੇ ਸੀਗੇ ਤੇ ਇੱਕ ਪੀਸ ਜਿਹੜਾ ਬਚ ਗਿਆ ਸੀਗਾ। ਸੋ ਅੱਜ ਮੈਂ ਉਹਦਾ ਨਾ ਚਾਟ ਬਣਾਉਂਗੀ। ਮੇਰਾ ਬੜਾ ਦਿਲ ਕਰਦਾ ਸੀ ਸਮੋਸਾ ਚਾਟ ਖਾਣ ਨੂੰ। ਤੇ ਸਭ ਤੋਂ ਪਹਿਲਾਂ ਮੈਂ ਜਿਹੜਾ ਆ ਉਹ ਚਾਹ ਰੱਖ ਦੇਣੀ ਆ ਬਣਨ ਵਾਸਤੇ। ਤੇ ਅੱਜ ਨਾ ਮੈਂ ਹੇਅਰ ਵਾਸ਼ ਕੀਤੇ ਸੀਗੇ ਤੇ ਮੈਂ ਸਭ ਤੋਂ ਪਹਿਲਾਂ ਆਪਣਾ ਜੂੜਾ ਕਰ ਲਿਆ, ਕਿਉਂਕਿ ਮੈਨੂੰ ਨਾ ਖੁੱਲ੍ਹੇ ਵਾਲਾਂ ਵਿੱਚ ਕੰਮ ਕਰਨ ਦੀ ਆਦਤ ਨਹੀਂ ਆ। ਮੈਨੂੰ ਬਹੁਤ ਹੀ ਜ਼ਿਆਦਾ ਜਿਹੜਾ ਅਨਕੰਫਰਟੇਬਲ ਫੀਲ ਹੁੰਦਾ ਆ ਜਦੋਂ ਮੈਂ ਖੁੱਲ੍ਹੇ ਵਾਲ ਰੱਖ ਕੇ ਅਤੇ ਅਗਰ ਮੈਂ ਕਿਚਨ ਵਿੱਚ ਆ ਜਾਵਾਂ ਤਾਂ ਮੈਨੂੰ ਕਿਚਨ ਵਿੱਚ ਕੰਮ ਕਰਨਾ ਬਹੁਤ ਹੀ ਔਖਾ ਲੱਗਦਾ ਆ। ਅਤੇ ਚਾਹ ਬਣਾਉਣ ਦੇ ਨਾਲ ਹੀ ਅੱਜ ਮੈਂ ਨਾ ਘਿਓ ਵੀ ਬਣਾਉਣਾ ਆ, ਕਿਉਂਕਿ ਦੇਸੀ ਘਿਓ ਖਤਮ ਹੋ ਗਿਆ ਸੀਗਾ ਅਤੇ ਦੇਸੀ ਘਿਓ ਬਣਾਉਣਾ ਆ। ਅਤੇ ਮੈਂ ਥੋੜ੍ਹਾ ਜਿਹਾ ਹੀ ਘਿਓ ਬਣਾਉਂਗੀ ਸਭ ਤੋਂ ਪਹਿਲਾਂ, ਕਿਉਂਕਿ ਜਦੋਂ ਮੈਂ ਜਲਦੀ ਜਲਦੀ ਵਿੱਚ ਮੈਨੂੰ ਦੇਸੀ ਘਿਓ ਚਾਹੀਦਾ ਹੁੰਦਾ ਨਾ, ਫਿਰ ਮੈਂ ਥੋੜ੍ਹੀ ਜਿਹੀ ਮਲਾਈ ਨੂੰ ਰਿੜ ਮਤਲਬ ਕਿ ਉਹਦਾ ਮੱਖਣ ਬਣਾ ਕੇ ਅਤੇ ਥੋੜ੍ਹਾ ਜਿਹਾ ਜਿਹੜਾ ਘਿਓ ਆ ਬਣਾ ਲੈਂਦੀ ਹਾਂ ਵਰਤਣ ਜੋਗਾ, ਅਤੇ ਬਾਕੀ ਜਿਹੜਾ ਆ ਮੈਂ ਬਾਅਦ ਵਿੱਚ ਬਣਾ ਲਊਂਗੀ। ਸੋ ਦੂਸਰੇ ਪਾਸੇ ਇੱਧਰ ਮੇਰੀ ਚਾਹ ਬਣਦੀ ਪਈ ਆ ਅਤੇ ਨਾਲ ਹੀ ਮੈਂ ਘਿਓ ਬਣਨ ਵਾਸਤੇ ਰੱਖ ਦਿੱਤਾ ਆ। ਅਤੇ ਸਭ ਤੋਂ ਪਹਿਲਾਂ ਮੈਂ ਕੌਲੀ ਵਿੱਚ ਤਿੰਨ ਚਮਚ ਜਿਹੜੇ ਆ ਉਹ ਦਹੀਂ ਦੇ ਪਾਏ ਆ, ਥੋੜ੍ਹਾ ਜਿਹੀ ਚੀਨੀ ਪਾ ਦਿੱਤੀ ਅਤੇ ਥੋੜ੍ਹਾ ਜਿਹਾ ਹੀ ਨਮਕ ਪਾ ਦਿੱਤਾ। ਚੰਗੀ ਤਰ੍ਹਾਂ ਜਿਹੜਾ ਫੈਂਟ ਲਿਆ ਆ, ਥੋੜ੍ਹਾ ਜਿਹਾ ਫਿਰ ਪਾਣੀ ਵੀ ਪਾ ਦਿੱਤਾ ਸੀਗਾ ਕਿ ਜਿਹੜੀ ਇਹ ਥੋੜ੍ਹਾ ਜਿਹਾ ਪਤਲਾ ਹੋ ਜਾਵੇ। ਇੱਧਰ ਮੈਂ ਪਿਆਜ਼ ਅਤੇ ਟਮਾਟਰ ਵੀ ਛੋਟੇ ਛੋਟੇ ਕੱਟ ਲਏ ਆ ਅਤੇ ਹੁਣ ਮੈਂ ਜਿਹੜਾ ਸਮੋਸਾ ਸੀਗਾ ਉਹਨੂੰ ਥੋੜ੍ਹਾ ਜਿਹਾ ਤੋੜ ਲੈਣਾ ਆ। ਸਮੋਸਾ ਠੰਡਾ ਹੀ ਸੀਗਾ, ਮੈਂ ਕਿਹਾ ਕੋਈ ਗੱਲ ਨਹੀਂ, ਇਹਨੂੰ ਕੀ ਗਰਮ ਕਰਨਾ ਆ। ਅਤੇ ਉਹਦੇ ਵਿੱਚ ਮੈਂ ਪਾ ਉਹਦੇ ਉੱਪਰ ਪਾ ਦਿੱਤਾ ਦਹੀਂ, ਚਾਰ ਪੰਜ ਚਮਚ ਜਿਹੜੇ ਮੈਂ ਦਹੀਂ ਦੇ ਪਾ ਦਿੱਤੇ ਸੀਗੇ। ਫਿਰ ਅੱਜ ਨਾ ਮਿੱਠੀ ਚਟਨੀ ਜਿਹੜੀ ਇਮਲੀ ਦੀ ਸੀ ਉਹ ਖਤਮ ਹੋਈ ਸੀਗੀ ਅਤੇ ਮੇਰੇ ਕੋਲ ਨਾ ਇਮਲੀ ਅਤੇ ਪੁਦੀਨੇ ਦੀ ਨਾ ਰੈਡੀਮੇਡ ਚਟਨੀ ਪਈ ਹੋਈ ਸੀ, ਇਹਦਾ ਵੀ ਟੇਸਟ ਸੇਮ ਉਹੋ ਜਿਹਾ ਹੀ ਹੁੰਦਾ ਆ, ਸੋ ਮੈਂ ਉਹ ਪਾ ਦਿੱਤੀ। ਫਿਰ ਹਰੀ ਚਟਨੀ ਜਿਹੜੀ ਸੀਗੀ ਉਹ ਪਾ ਦਿੱਤੀ। ਹਰੀ ਚਟਨੀ ਵੀ ਜਿਹੜੀ ਬਣੀ ਹੋਈ ਪਈ ਹੋਈ ਸੀਗੀ। ਥੋੜ੍ਹਾ ਜਿਹਾ ਪਿਆਜ਼ ਕੱਟਿਆ ਜਿਹੜਾ ਸੀ ਉਹ ਪਾ ਦਿੱਤਾ, ਉਹਦੇ ਉੱਤੇ ਟਮਾਟਰ ਪਾ ਦਿੱਤੇ ਅਤੇ ਫਿਰ ਉਹਦੇ ਉੱਤੇ ਹੋਰ ਪਿਆਜ਼ ਪਾ ਦਿੱਤਾ। ਅਤੇ ਇਹਦੇ ਉੱਤੇ ਮੈਂ ਜਿਹੜਾ ਆ ਥੋੜ੍ਹਾ ਜਿਹਾ ਚਾਟ ਮਸਾਲਾ ਪਾਇਆ ਸੀਗਾ ਅਤੇ ਨਾਲ ਹੀ ਭੁੰਨਿਆ ਹੋਇਆ ਜੀਰਾ ਪਾ ਦਿੱਤਾ। ਭੁੰਨ ਜੀਰਾ ਜਿਹੜਾ ਭੁੰਨ ਕੇ ਉਹਦਾ ਪਾਊਡਰ ਬਣਾ ਕੇ ਰੱਖਿਆ ਹੋਇਆ ਆ ਉਹ ਪਾ ਦਿੱਤਾ। ਫਿਰ ਉਹਦੇ ਉੱਤੇ ਜਿਹੜੇ ਆ ਥੋੜ੍ਹੇ ਜਿਹੇ ਮਤਲਬ ਕਿ ਪਿਆਜ਼ ਪਾ ਕੇ ਅਤੇ ਨਾਲ ਮੈਂ ਥੋੜ੍ਹੀਆਂ ਜਿਹੀਆਂ ਨਮਕੀਨ ਪਾ ਦਿੱਤਾ, ਜਿਹੜਾ ਮੇਰੇ ਕੋਲ ਸੀਗਾ ਉਹੀ ਅਵੇਲੇਬਲ ਸੀ ਜਿਹੜਾ ਉਹੀ ਪਾ ਦਿੱਤਾ। ਅਤੇ ਉਹਦੇ ਉੱਤੇ ਥੋੜ੍ਹਾ ਜਿਹਾ ਦਹੀਂ ਪਾ ਕੇ ਥੋੜ੍ਹੀ ਜਿਹੀ ਹੋਰ ਇਮਲੀ ਅਤੇ ਚਟਨੀ ਦੀ ਮਤਲਬ ਕਿ ਇਮਲੀ ਅਤੇ ਪੁਦੀਨੇ ਦੀ ਚਟਨੀ ਪਾ ਦਿੱਤੀ ਅਤੇ ਨਾਲ ਹਰੇ ਧਨੀਏ ਦੀ ਚਟਨੀ ਪਾ ਕੇ ਆਪਣੇ ਹਸਬੈਂਡ ਨੂੰ ਦਿੱਤੀ। ਅਰਸ਼ ਨੇ ਵੀ ਖਾ ਲਈ ਸੀਗੀ, ਮੈਂ ਵੀ ਖਾ ਲਈ ਸੀਗੀ।
ਉਹ ਬਜ਼ਾਰੀ ਨਾਲੋਂ ਜ਼ਿਆਦਾ ਸਵਾਦ ਜੀ।
ਬਹੁਤ ਵਧੀਆ।
ਬਜ਼ਾਰੀ ਨਾਲੋਂ ਜ਼ਿਆਦਾ ਸਵਾਦ ਜੀ।
ਸਵਾਦ ਬਣੀ ਆ ਨਾ?
ਬਹੁਤ ਸਵਾਦ ਬਣੀ ਆ। ਇਹ ਪਹਿਲੀ ਵਾਰੀ ਖਾਧੀ ਮੈਂ ਇਸ ਤਰ੍ਹਾਂ ਸਮੋਸੇ ਵਾਲੀ।
ਹਾਂ, ਸਮੋਸਾ ਚਾਟ ਹੈ ਨਾ। ਅੱਜ ਮੈਂ ਜਦੋਂ ਵੋਇਸ ਓਵਰ ਕਰਦੀ ਪਈ ਸੀ ਨਾ, ਤੇ ਇੱਕ ਬਾਹਰ ਮਤਲਬ ਕਿ ਬਾਹਰੋਂ ਬੱਚਿਆਂ ਦੇ ਖੇਡਣ ਦੀ ਆਵਾਜ਼ ਆਉਂਦੀ ਪਈ ਸੀ, ਸੋ ਮੈਨੂੰ ਥੋੜ੍ਹੀ ਜਿਹੀ ਡਿਸਟਰਬੈਂਸ ਹੁੰਦੀ ਸੀਗੀ, ਪਰ ਮੈਂ ਉਵੇਂ ਹੀ ਜਿਹੜੀ ਵੋਇਸ ਓਵਰ ਕਰ ਦਿੱਤੀ। ਸੋ ਪਲੀਜ਼ ਤੁਸੀਂ ਅਵੋਇਡ ਕਰ ਦਿਓ। ਅਤੇ ਅੱਜ ਮੈਂ ਜਿਵੇਂ ਕਿ ਹੇਅਰ ਵਾਸ਼ ਕੀਤੇ ਸੀਗੇ ਅਤੇ ਹੁਣ ਆਈ ਸੀਗੀ ਵਾਲਾਂ ਨੂੰ ਤੇਲ ਲਗਾਉਣ ਵਾਸਤੇ। ਅਤੇ ਮੈਂ ਹਮੇਸ਼ਾ ਜਦੋਂ ਹੇਅਰ ਵਾਸ਼ ਕਰਦੀ ਹਾਂ ਨਾ, ਤਾਂ ਉਦੋਂ ਮੈਂ ਤਿੰਨ ਜਾਂ ਚਾਰ ਘੰਟੇ ਦੇ ਅੰਦਰ ਜਿਹੜਾ ਆ ਉਹ ਤੇਲ ਆਪਣੇ ਵਾਲਾਂ ਨੂੰ ਲਗਾ ਲੈਂਦੀ ਹਾਂ। ਅਤੇ ਮੈਂ ਹਮੇਸ਼ਾ ਜਿਹੜਾ ਜ਼ਿਆਦਾਤਰ ਆਪਣੇ ਬੱਚਿਆਂ ਲਈ ਵੀ, ਜਿਵੇਂ ਕਿ ਤੁਹਾਨੂੰ ਮੈਂ ਹਰੇਕ ਵੀਡੀਓ ਵਿੱਚ ਦੱਸਦੀ ਹਾਂ ਕਿ ਮੈਂ ਸਰ੍ਹੋਂ ਦਾ ਤੇਲ ਹੀ ਜਿਹੜਾ ਯੂਜ਼ ਕਰਦੀ ਹਾਂ, ਕਿਉਂਕਿ ਮੈਨੂੰ ਨਾ ਸ਼ੁਰੂ ਤੋਂ ਸਰ੍ਹੋਂ ਦਾ ਤੇਲ ਹੀ ਜਿਹੜਾ ਬੈਸਟ ਲੱਗਿਆ ਆ। ਮੈਂ ਕਾਫੀ ਤੇਲ ਵਰਤ ਕੇ ਵੇਖਿਆ, ਪਰ ਮੈਨੂੰ ਹੈ ਨਾ ਵਧੀਆ ਨਹੀਂ ਲੱਗੇ। ਮੈਂ ਕੀਓ ਕਾਰਪਿਨ ਵੀ ਯੂਜ਼ ਕੀਤਾ ਆ, ਹੇਅਰ ਐਂਡ ਕੇਅਰ ਬਹੁਤ ਹੀ ਵਧੀਆ ਓਇਲ ਆ। ਕਈਆਂ ਨੂੰ ਮਤਲਬ ਕਿ ਉਹਦੇ ਨਾਲ ਵੀ ਜਿਹੜੇ ਹੇਅਰ ਜਿਹੜੇ ਆ ਬਹੁਤ ਲੰਬੇ ਹੁੰਦੇ ਆ, ਬਟ ਮੈਂ ਇਹ ਮੈਨੂੰ ਨਾ ਨੋਨ ਸਟਿਕ ਤੇਲ ਜਿਹੜੇ ਮੇਰੇ ਵਾਲਾਂ 'ਤੇ ਸੂਟ ਨਹੀਂ ਕਰਦੇ। ਮੈਂ ਹਮੇਸ਼ਾ ਜਿਹੜਾ ਉਹ ਸਰ੍ਹੋਂ ਦਾ ਤੇਲ ਹੀ ਜਿਹੜਾ ਯੂਜ਼ ਕਰਦੀ ਹਾਂ। ਬਟ ਇਹ ਵੀ ਤੇਲ ਜਿਹੜੇ ਕੀਓ ਕਾਰਪਿਨ, ਹੇਅਰ ਐਂਡ ਕੇਅਰ, ਇਹ ਵੀ ਜਿਹੜੇ ਤੇਲ ਸੀਗੇ ਵਧੀਆ ਸੀਗੇ। ਕਦੀ ਕਦੀ ਮੈਂ ਜਦੋਂ ਸਿਰ ਵਿੱਚ ਕਈ ਵਾਰੀ ਜਿੱਦਾਂ ਡੈਂਡਰਫ ਹੋ ਜਾਂਦੀ ਆ ਸਰਦੀਆਂ ਦੇ ਮੌਸਮ ਵਿੱਚ, ਫਿਰ ਮੈਂ ਸਰ੍ਹੋਂ ਦਾ ਤੇਲ ਅਤੇ ਨਾਰੀਅਲ ਦਾ ਤੇਲ ਜਿਹੜਾ ਮਿਕਸ ਕਰਕੇ ਆ ਨਾ ਉਹ ਲਗਾ ਲੈਂਦੀ ਹਾਂ। ਅਤੇ ਮੈਂ ਹਮੇਸ਼ਾ ਵਾਲਾਂ ਨੂੰ ਜਿਹੜਾ ਆ ਉਹ ਵਾਲਾਂ ਦੀਆਂ ਮਤਲਬ ਕਿ ਆਪਣੇ ਜਿਹੜੀ ਸਕਿੰਨ ਆ ਨਾ ਉਹਦੇ ਉੱਤੇ ਚੰਗੀ ਤਰ੍ਹਾਂ ਤੇਲ ਅਪਲਾਈ ਕਰਦੀ ਹਾਂ, ਮਤਲਬ ਕਿ ਜਿਹੜਾ ਤੇਲ ਆ ਉਹ ਜੜ੍ਹਾਂ ਵਿੱਚ ਚੰਗੀ ਤਰ੍ਹਾਂ ਚਲੇ ਜਾਵੇ। ਅਤੇ ਆਪੇ ਹੀ ਮੈਂ ਆਪਣੇ ਹੱਥਾਂ ਦੀਆਂ ਜਿਹੜੀਆਂ ਉਂਗਲਾਂ ਹੁੰਦੀਆਂ ਆ ਉਹਨਾਂ ਦੇ ਨਾਲ ਜਿਹੜੀ ਆ ਆਪਣੇ ਵਾਲਾਂ ਦੀ ਜਿਹੜੀ ਚੰਗੀ ਤਰ੍ਹਾਂ ਮਸਾਜ ਕਰ ਲੈਂਦੀ ਹਾਂ। ਮੈਨੂੰ ਬਹੁਤ ਸਾਰੇ ਕੁਐਸਚਨਸ ਆਉਂਦੇ ਆ ਕਿ ਅਸੀਂ ਜਿਹੜਾ ਤੇਲ ਆ ਉਹ ਬਾਅਦ ਵਿੱਚ ਯੂਜ਼ ਕਰੀਏ ਜਾਂ ਪਹਿਲਾਂ ਯੂਜ਼ ਕਰੀਏ। ਇਹ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ, ਜਿੱਦਾਂ ਤੁਸੀਂ ਕੰਫਰਟੇਬਲ ਹੋ। ਕਈਆਂ ਨੂੰ ਜਿਹੜਾ ਆ ਉਹ ਓਇਲੀ ਜਿਹੜੇ ਵਾਲ ਆ ਉਹ ਪਸੰਦ ਨਹੀਂ ਹੁੰਦੇ, ਜਿਵੇਂ ਕਿ ਉਹਨਾਂ ਨੂੰ ਨਹੀਂ ਚੰਗਾ ਲੱਗਦਾ ਕਿ ਅਸੀਂ ਆਪਣੇ ਸਾਡੇ ਵਾਲ ਜਿਹੜੇ ਓਇਲੀ ਰਹਿਣ। ਤਾਂ ਤੁਸੀਂ ਜਿਹੜੇ ਹੇਅਰ ਵਾਸ਼ ਤੋਂ ਪਹਿਲਾਂ ਵੀ ਆਪਣੇ ਵਾਲ ਜਿਹੜੇ ਆ ਉਹਨਾਂ ਦੇ ਵਿੱਚ ਤੇਲ ਲਗਾ ਸਕਦੇ ਹੋ, ਜਿਵੇਂ ਕਿ ਸੱਤ ਅੱਠ ਘੰਟੇ ਪਹਿਲਾਂ ਜਿਹੜਾ ਉਹ ਤੇਲ ਲਗਾ ਲਵੋ। ਜਿੱਦਾਂ ਤੇਲ ਜਿਹੜਾ ਆ ਉਹ ਜੜ੍ਹਾਂ ਵਿੱਚ ਓਬਜ਼ਰਵ ਹੋ ਜਾਵੇ ਅਤੇ ਫਿਰ ਬਾਅਦ ਵਿੱਚ ਕਿਸੇ ਵੀ ਸ਼ੈਂਪੂ ਦੇ ਨਾਲ, ਜਿਹੜਾ ਵੀ ਸ਼ੈਂਪੂ ਤੁਹਾਡੇ ਵਾਲਾਂ ਨੂੰ ਸੂਟ ਕਰਦਾ ਆ, ਉਹਦੇ ਨਾਲ ਆਪਣੇ ਹੇਅਰ ਵਾਸ਼ ਕਰ ਲਵੋ। ਅਤੇ ਅੱਜ ਮੈਂ ਮਤਲਬ ਕਿ ਆਪਣੇ ਵਾਲਾਂ ਨੂੰ ਕਾਫੀ ਸਾਰਾ ਤੇਲ ਲਗਾਇਆ ਸੀਗਾ, ਕਿਉਂਕਿ ਜਦੋਂ ਡਰਾਈ ਮੌਸਮ ਹੁੰਦਾ ਆ ਉਦੋਂ ਤੁਹਾਡੇ ਵਾਲਾਂ ਨੂੰ ਜ਼ਿਆਦਾ ਤੇਲ ਦੀ ਜ਼ਰੂਰਤ ਹੁੰਦੀ ਆ। ਜਿਵੇਂ ਆਪਣੀ ਸਕਿੰਨ ਜਿਹੜੀ ਆ ਉਹ ਡਰਾਈ ਹੋ ਜਾਂਦੀ ਆ ਤਾਂ ਆਪਾਂ ਕੋਈ ਵੀ ਕਰੀਮ ਦਾ ਯੂਜ਼ ਕਰਦੇ ਹਾਂ ਨਾ, ਉਵੇਂ ਸਾਡੇ ਵਾਲਾਂ ਨੂੰ ਵੀ ਜਿਹੜੇ ਸਾਡੇ ਵਾਲ ਵੀ ਡਰਾਈ ਹੋ ਜਾਂਦੇ ਆ ਅਤੇ ਸਾਡੇ ਵਾਲਾਂ ਨੂੰ ਵੀ ਜਿਹੜਾ ਆ ਉਹ ਤੇਲ ਦੀ ਜ਼ਰੂਰਤ ਹੁੰਦੀ ਆ। ਇਸ ਕਰਕੇ ਮੈਂ ਅੱਜ ਆਪਣੇ ਵਾਲਾਂ ਨੂੰ ਚੰਗੀ ਤਰ੍ਹਾਂ ਜਿਹੜਾ ਆ ਉਹ ਤੇਲ ਅਪਲਾਈ ਕੀਤਾ। ਵੈਸੇ ਮੋਸਟਲੀ ਮੈਂ ਜਿਹੜਾ ਆ ਆਪਣੇ ਵਾਲਾਂ ਦਾ ਜੂੜਾ ਬਣਾ ਕੇ ਰੱਖਦੀ ਹਾਂ, ਬਟ ਅੱਜ ਕਾਫੀ ਦਿਨਾਂ ਬਾਅਦ ਮੇਰਾ ਦਿਲ ਕੀਤਾ, ਕਿਉਂਕਿ ਮੇਰੀ ਨਾ ਧੌਣ ਬੜੀ ਦਰਦ ਕਰਦੀ ਸੀਗੀ, ਕਿ ਅੱਜ ਮੈਂ ਆਪਣੀ ਗੁੱਤ ਕਰਾਂ। ਸੋ ਮੈਂ ਅੱਜ ਗੁੱਤ ਕੀਤੀ ਆਪਣੀ।
ਮੇਰੇ ਵਾਲ ਜਿਹੜੇ ਆ ਬਹੁਤ ਜ਼ਿਆਦਾ ਪਤਲੇ ਹੋ ਚੁੱਕੇ ਆ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਤੁਸੀਂ ਆਪਣੇ ਹੇਅਰ ਕੇਅਰ ਕਰਦੇ ਹੋ ਜਾਂ ਆਪਣੇ ਵਾਲਾਂ ਦੀ ਕੇਅਰ ਕਰਦੇ ਹੋ, ਉਹਦੇ ਨਾਲ ਹੀ ਤੁਹਾਡੇ ਵਾਲ ਜਿਹੜੇ ਲੰਬੇ ਹੁੰਦੇ ਆ। ਤੁਹਾਡਾ ਜਿਹੜਾ ਤੁਹਾਡਾ ਖਾਣ ਪੀਣ ਵੀ ਤੁਹਾਡੇ ਵਾਲਾਂ ਦੇ ਉੱਤੇ ਬਹੁਤ ਅਸਰ ਕਰਦਾ ਆ। ਤੁਹਾਡੀ ਫਿਜ਼ੀਕਲੀ ਜਿਹੜੀ ਤੁਹਾਡੀ ਹੈਲਥ ਆ ਨਾ, ਉਹ ਵੀ ਜਿਹੜੀ ਆ ਉਹ ਵੀ ਤੁਹਾਡੇ ਵਾਲਾਂ ਦੇ ਉੱਤੇ ਜਿਹੜਾ ਅਸਰ ਕਰਦੀ ਆ। ਮਤਲਬ ਕਿ ਤੁਸੀਂ ਅੰਦਰੋਂ ਤੰਦਰੁਸਤ ਹੋਣੇ ਚਾਹੀਦੇ ਹੋ, ਤੁਹਾਡਾ ਖਾਣ ਪੀਣ ਵਧੀਆ ਹੋਣਾ ਚਾਹੀਦਾ ਆ ਅਤੇ ਤਾਂ ਹੀ ਤੁਹਾਡੇ ਜਿਹੜੇ ਵਾਲ ਆ ਉਹ ਵੀ ਜਿਹੜੇ ਹੈਲਥੀ ਹੋਣਗੇ। ਅਤੇ ਕਿਉਂਕਿ ਕਾਫੀ ਕਈ ਵਾਰੀ ਜਿਹੜੇ ਆ ਸਰੀਰ ਨੂੰ ਕੋਈ ਨਾ ਕੋਈ ਪ੍ਰੋਬਲਮ ਆਉਂਦੀ ਰਹਿੰਦੀ ਆ। ਕਈ ਵਾਰੀ ਅਸੀਂ ਜਦੋਂ ਮੈਡੀਸਿਨ ਖਾਂਦੇ ਆ ਨਾ, ਉਹ ਵੀ ਸਾਈਡ ਇਫੈਕਟ ਕਰ ਜਾਂਦੀਆਂ ਆ, ਉਹਦੇ ਨਾਲ ਵੀ ਜਿਹੜੇ ਵਾਲ ਆ ਉਹ ਕਈ ਵਾਰੀ ਝੜਨੇ ਸ਼ੁਰੂ ਹੋ ਜਾਂਦੇ ਆ। ਸੋ ਮੇਰੇ ਵੀ ਸ਼ਾਇਦ ਇਸੇ ਕਾਰਨ ਮੇਰੇ ਵਾਲ ਜਿਹੜੇ ਬਹੁਤ ਜ਼ਿਆਦਾ ਝੜ ਗਏ ਆ। ਮੇਰੇ ਵਾਲ ਜਿਹੜੇ ਮੇਰੇ ਵੱਡੇ ਬੇਟੇ ਦੀ ਤਰ੍ਹਾਂ ਹੁੰਦੇ ਸੀਗੇ, ਬਹੁਤ ਭਾਰੇ, ਅਤੇ ਮੈਂ ਅੱਜ ਆਪਣੀ ਗੁੱਤ ਕਰਕੇ ਵੇਖੀ, ਮੈਂ ਕਿਹਾ ਚਲੋ ਗੁੱਤ ਕਰਦੇ ਹਾਂ, ਅਤੇ ਜਦੋਂ ਮੈਂ ਆਪਣੀ ਗੁੱਤ ਕੀਤੀ ਤਾਂ ਮੈਨੂੰ ਬੜਾ ਹੀ ਦੁੱਖ ਹੋਇਆ, ਕਿਉਂਕਿ ਮੇਰੇ ਵਾਲ ਅੱਗੇ ਨਾਲੋਂ ਬਹੁਤ ਜ਼ਿਆਦਾ ਹਲਕੇ ਹੋ ਗਏ ਸੀਗੇ। ਪਹਿਲਾਂ ਮੇਰੀ ਗੁੱਤ ਜਿਹੜੀ ਸੀਗੀ ਬਹੁਤ ਹੀ ਮਤਲਬ ਕਿ ਮੋਟੀ ਹੁੰਦੀ ਸੀਗੀ ਅਤੇ ਕਾਫੀ ਲੰਬੀ ਸੀਗੀ, ਪਰ ਹੁਣ ਮੇਰੇ ਵਾਲ ਜਿਹੜੇ ਆ, ਮੇਰਾ ਖਿਆਲ ਜਿੰਨੇ ਮੇਰੇ ਵਾਲ ਪਹਿਲਾਂ ਸੀ ਨਾ, ਉਹਨਾਂ ਨਾਲੋਂ ਸਿਰਫ ਤੀਸਰਾ ਹਿੱਸਾ ਹੀ ਜਿਹੜੇ ਆ ਉਹ ਰਹਿ ਗਏ ਆ।
ਇਸ ਤੋਂ ਬਾਅਦ ਮੈਂ ਫਿਰ ਆ ਗਈ ਕਿਚਨ ਵਿੱਚ, ਕਿਉਂਕਿ ਨਾ ਮੇਰਾ ਜਿਹੜਾ ਢਾਬੇ ਦੇ ਉੱਤੇ ਪਿਆਜ਼ ਨਹੀਂ ਮਿਲਦਾ ਸਿਰਕੇ ਵਾਲਾ, ਉਹ ਖਾਣ ਦਾ ਮਨ ਕਰ ਰਿਹਾ ਸੀਗਾ। ਸੋ ਮੈਂ ਉਹ ਬਣਾਉਣ ਵਾਸਤੇ ਪੈਨ ਰੱਖ ਦਿੱਤਾ। ਉਹਦੇ ਵਿੱਚ ਮੈਂ ਇੱਕ ਕੱਪ ਪਾਣੀ ਦਾ ਪਾਇਆ, ਇੱਕ ਤੇਜ਼ ਪੱਤਾ, ਪੰਜ ਚਾਰ ਦਾਣੇ ਕਾਲੀ ਮਿਰਚ ਦੇ, ਵਨ ਫੋਰਥ ਕੱਪ ਜਿਹੜਾ ਸੀਗਾ ਉਹ ਮੈਂ ਚੀਨੀ ਦਾ ਪਾਇਆ ਅਤੇ ਇੱਕ ਚਮਚ ਭਰ ਕੇ ਪਾ ਦਿੱਤਾ ਨਮਕ ਦਾ। ਅਤੇ ਉਹਦੇ ਵਿੱਚ ਮੈਂ ਡੇਢ ਕੱਪ ਜਿਹੜਾ ਸਿਰਕਾ ਪਾ ਦਿੱਤਾ। ਵਾਈਟ ਸਿਰਕਾ ਸੀਗਾ ਜਿਹੜਾ ਕਿ ਆਪਾਂ ਨਿਊਡਲਸ ਵਗੈਰਾ ਵਿੱਚ ਵਰਤਦੇ, ਉਹੀ ਪਾ ਦਿੱਤਾ ਸੀਗਾ। ਅਤੇ ਇਹਦੇ ਵਿੱਚ ਜਿਹੜਾ ਪਾਣੀ ਆ ਇਹਨੂੰ ਜ਼ਿਆਦਾ ਗਰਮ ਨਹੀਂ ਕਰਨਾ, ਸਿਰਫ ਇੱਕ ਉਬਾਲ ਆਉਣਾ ਚਾਹੀਦਾ ਆ। ਮੈਂ ਨਾ ਕਾਫੀ ਦਿਨਾਂ ਤੋਂ ਸਮਾਨ ਜਿਹੜਾ ਮਤਲਬ ਕਿ ਸੋਚ ਰਹੀ ਸੀਗੀ ਕਿ ਮੈਂ ਸਿਰਕੇ ਵਾਲਾ ਪਿਆਜ਼ ਬਣਾਉਂਗੀ, ਪਰ ਸਿਹਤ ਨਾ ਠੀਕ ਹੋਣ ਕਰਕੇ ਮੇਰੇ ਕੋਲ ਬਣਿਆ ਨਹੀਂ ਅਤੇ ਚੁਕੰਦਰ ਮੰਗਵਾਈ ਸੀ, ਉਹ ਵੀ ਖਰਾਬ ਹੁੰਦੀ ਪਈ ਸੀ। ਮੈਂ ਸੋਚਿਆ ਕਿ ਚਲੋ ਅੱਜ ਜਿਹੜਾ ਇਹ ਕੰਮ ਕਰ ਹੀ ਦਿੰਦੇ ਹਾਂ। ਸੋ ਮੈਂ ਪਿਆਜ਼ ਪੰਜ, ਮਤਲਬ ਕਿ ਛੋਟੇ ਛੋਟੇ ਪਿਆਜ਼ ਸੀਗੇ, ਪੰਜ ਪਿਆਜ਼ ਲਏ, ਇੱਕ ਚੁਕੰਦਰ ਅਤੇ ਤਿੰਨ ਹਰੀਆਂ ਮਿਰਚਾਂ। ਪਿਆਜ਼ਾਂ ਨੂੰ ਚੰਗੀ ਤਰ੍ਹਾਂ ਛਿੱਲ ਕੇ ਚੰਗੀ ਤਰ੍ਹਾਂ ਧੋ ਲਿਆ ਸੀਗਾ। ਫਿਰ ਉਹਨਾਂ ਦੇ ਨਾ ਮੋਟੇ ਮੋਟੇ ਪੀਸ ਕਰ ਲਏ ਸੀ, ਜ਼ਿਆਦਾ ਬਰੀਕ ਨਹੀਂ, ਲੈਂਥ ਵਾਈਜ਼ ਹੀ ਕੱਟ ਲਿਆ ਸੀਗਾ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਵੇਂ ਮਰਜ਼ੀ ਕੱਟ ਸਕਦੇ ਹੋ। ਚੁਕੰਦਰ ਨੂੰ ਵੀ ਮੈਂ ਪਤਲਾ ਪਤਲਾ ਅਤੇ ਲੰਬਾ ਲੰਬਾ ਕੱਟ ਲਿਆ ਸੀਗਾ ਅਤੇ ਜਿਹੜੀਆਂ ਹਰੀ ਮਿਰਚ ਸੀਗੀ ਉਹਨੂੰ ਵੀ ਮੈਂ ਦੋ ਫਾੜ ਕਰ ਲਿਆ ਸੀਗਾ, ਮਤਲਬ ਕਿ ਵੱਖਰਾ ਨਹੀਂ ਕੀਤਾ ਸੀ, ਉਹਨਾਂ ਵਿੱਚ ਨਾ ਚੀਰੇ ਦੇ ਦਿੱਤੇ ਸੀਗੇ। ਫਿਰ ਮੈਂ ਇੱਕ ਲਿਆ ਜਾਰ, ਇਹ ਪਲਾਸਟਿਕ ਦਾ ਜਾਰ ਸੀਗਾ, ਜਾਂ ਤਾਂ ਕੱਚ ਦੇ ਜਾਰ ਵਿੱਚ ਪਾਓ ਜਾਂ ਪਲਾਸਟਿਕ ਦੇ ਜਾਰ ਵਿੱਚ। ਫਿਰ ਮੈਂ ਉਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਪਾਏ, ਫਿਰ ਉਹਦੇ ਉੱਤੇ ਥੋੜ੍ਹੀ ਜਿਹੀ ਚੁਕੰਦਰ ਪਾਈ, ਫਿਰ ਉਹਦੇ ਉੱਤੇ ਥੋੜ੍ਹਾ ਜਿਹਾ ਪਿਆਜ਼ ਪਾਏ, ਫਿਰ ਚੁਕੰਦਰ ਪਾ ਕੇ ਇਸ ਤਰ੍ਹਾਂ ਲੇਅਰ ਬਣਾ ਕੇ ਲਾਸਟ ਵਿੱਚ ਮੈਂ ਉਹਦੇ ਉੱਤੇ ਹਰੀ ਮਿਰਚ ਰੱਖ ਦਿੱਤੀ। ਮੈਂ ਸਿਰਫ ਤਿੰਨ ਹੀ ਹਰੀ ਮਿਰਚਾਂ ਰੱਖੀਆਂ ਆ, ਕਿਉਂਕਿ ਹਰੀ ਮਿਰਚ ਅਸੀਂ ਸਾਡੇ 'ਚੋਂ ਕੋਈ ਵੀ ਨਹੀਂ ਖਾਂਦਾ, ਬਸ ਤਾਂ ਕਿ ਥੋੜ੍ਹਾ ਜਿਹਾ ਫਲੇਵਰ ਆ ਜਾਵੇ ਹਰੀ ਮਿਰਚ ਦਾ, ਇਸ ਕਰਕੇ ਮੈਂ ਹਰੀ ਮਿਰਚ ਪਾਈ ਆ। ਅਤੇ ਪਹਿਲਾਂ ਮੈਨੂੰ ਇਹ ਲੱਗ ਰਿਹਾ ਸੀਗਾ ਕਿ ਸ਼ਾਇਦ ਜਾਰ ਜਿਹੜਾ ਛੋਟਾ ਨਾ ਹੋ ਜਾਵੇ, ਕਿਉਂਕਿ ਇਹਦੇ ਵਿੱਚ ਪਿਆਜ਼ ਵੀ ਪੈਣੇ, ਚੁਕੰਦਰ ਵੀ ਪੈਣੀ ਆ, ਫਿਰ ਉਹਦੇ ਉੱਤੋਂ ਜਿਹੜਾ ਅਸੀਂ ਮਤਲਬ ਕਿ ਜਿਹੜਾ ਮੈਂ ਪਾਣੀ ਬਣਾਇਆ ਆ ਸਿਰਕੇ ਵਾਲਾ ਉਹ ਵੀ ਪੈਣਾ ਆ, ਕਿਤੇ ਇਹ ਨਾ ਹੋਵੇ ਕਿ ਜਾਰ ਛੋਟਾ ਹੋ ਜਾਵੇ। ਪਰ ਸਾਰਾ ਜਿਹੜਾ ਸਮਾਨ ਚੰਗੀ ਤਰ੍ਹਾਂ ਵਿੱਚ ਆ ਗਿਆ ਸੀਗਾ। ਫਿਰ ਮੈਂ ਜਿਹੜਾ ਪਾਣੀ ਬਣਾਇਆ ਸੀ ਸਿਰਕੇ ਵਾਲਾ ਉਹਨੂੰ ਚੰਗੀ ਤਰ੍ਹਾਂ ਪੁਣ ਲਿਆ ਸੀਗਾ, ਮਤਲਬ ਕਿ ਢਾਈ ਗਲਾਸ ਜਿਹੜੇ ਉਹ ਬਣੇ ਸੀਗੇ ਸਿਰਕੇ ਵਾਲੇ ਪਾਣੀ ਦੇ, ਉਹ ਮੈਂ ਢਾਈ ਗਲਾਸ ਜਿਹੜਾ ਫਿਰ ਪਾਣੀ ਆ ਉਹ ਇਹਦੇ ਵਿੱਚ ਪਾ ਦਿੱਤਾ। ਅਤੇ ਏਅਰ ਏਅਰ ਟਾਈਟ ਕੰਟੇਨਰ ਸੀਗਾ। ਫਿਰ ਮੈਨੂੰ ਜਿਹੜਾ ਮਤਲਬ ਕਿ ਚੰਗੀ ਤਰ੍ਹਾਂ ਉੱਪਰ ਤੱਕ ਇਹਨੂੰ ਭਰ ਦੇਣਾ ਆ ਕਿ ਜਿਹੜਾ ਪਿਆਜ਼ ਅਤੇ ਚੁਕੰਦਰ ਆ ਉਹ ਚੰਗੀ ਤਰ੍ਹਾਂ ਢੱਕੀ ਜਾਵੇ ਅਤੇ ਚੌਵੀ ਘੰਟੇ ਬਾਅਦ ਜਿਹੜਾ ਪਿਆਜ਼ ਆ ਉਹ ਖਾਣ ਵਾਸਤੇ ਤਿਆਰ ਹੋ ਜਾਂਦਾ ਆ। ਸੋ ਅੱਜ ਦਾ ਮੇਰਾ ਜਿਹੜਾ ਟਾਸਕ ਸੀਗਾ ਪੂਰਾ ਹੋ ਗਿਆ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮਿਲਦੇ ਆ ਨੈਕਸਟ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.